ਛੇਤੀ ਪੈ ਜਾਣੀ, ਉਹ ਇਹ ਗਿੱਲੇ ਆ ਫਿਰ। ਆ ਫਿਰ ਤਾਂ ਵਿੱਚ।
ਇੱਕ ਇੱਧਰ ਲਾਈ।
ਮਗਰਲੇ ਪਾਸੇ
ਪ੍ਰਭ ਪਾਇਆ ਉਤਰੇ ਸਗਲ ਵਿਸੂਰੇ, ਦੂਖ ਰੋਗ ਸੰਤਾਪੇ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ। ਗਾਜ ਤੇਗ ਬਹਾਦਰ ਸਿਮਰਿਆ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆ।
ਆਹ। ਇੱਧਰ ਨੂੰ ਹੋ ਕੇ ਖਿੱਚ ਬਿੰਦਾ।
ਕੋਈ ਨੀ, ਕੋਈ ਨੀ।
ਲੈ ਹੁਣ ਖਿੱਚ ਦੇ। ਲੈ।
ਹਾਂ, ਹੁਣ ਸਹੀ ਹੈ।
ਨਹੀਂ ਉੱਠ ਨਾ ਕੋਈ ਆਵੇ ਤੇ ਤਾਂ ਵੀ ਉੱਠ ਭਾਈ। ਆਹ ਮੇਘੋਵਾਲ ਦੀ, ਮੇਘੋਵਾਲ ਉਹ ਕੀ ਉਹਦੇ ਆ ਬੰਨ ਤੇ ਆ ਨਸਰਾਏ ਤੋਂ। ਟੋਟੇ ਆ, ਇਹਦਾ ਤੇਲ ਹੀ ਉੱਥੇ ਹੀ ਮੁੱਕਾ। ਕੀ ਆ ਛੋਟਾ ਆ।
ਉਹ ਵੀ ਸੱਤ ਹਜ਼ਾਰ ਲੈਂਦੀ।
ਉਹਨੇ ਪੰਤਾਲੀ ਸੌ ਲਿਆ ਇੱਥੋਂ ਪਿੰਡੇ ਤੋਂ।
ਯਾਰ ਤਿੰਨ ਕੁ ਹਜ਼ਾਰ ਤਿਆਰ ਤਾਂ ਆਮ ਹੀ ਲਈ ਜਾਂਦੇ।
ਥੋੜੀ ਜ਼ਿਆਦਾ ਥਾਂ ਦਾ ਵੀ।